ਉਹਦੇ ਉਮੀਦਵਾਰ ਸਰਦਾਰ ਖੁਸ਼ੇਰ ਸਿੰਘ ਜੀ ਸ਼ਿਹਰੀ ਕਲਸੀ ਸਾਹਿਬ ਉਹਨਾਂ ਦੇ ਨਾਲ ਸਾਰੇ ਹੀ ਸਾਡੇ ਬਲਾਕ ਦੇ ਪ੍ਰਧਾਨ ਸਹਿਬਾਨ ਸਾਰੇ ਪਾਰਟੀ ਦੇ ਦਰਜਾ ਦਰਜਾ ਉਹਦੇ ਸਾਹਿਬਾਨ ਸਭ ਤੋਂ ਪਹਿਲਾਂ ਆਓ ਫਤਿਹ ਦੀ ਧੰਨ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀਤੀ ਸਮਾਟ ਕੇ ਉਹ ਸਾਡੇ ਵਿੱਚ ਵਰਾਜਮਨ ਹੋਏ ਨੇ ਦਾ ਵੱਡਾ ਹਲਕਾ ਹੁੰਦਾ ਵਾ ਬੜਾ ਨੰਬਰ ਤੂ ਕਰਨਾ ਪੈਂਦਾ ਸੋ ਅੱਜ ਮੰਡੀਆਂ ਚੋਂ ਇਹਨਾਂ ਦਾ ਦੌਰਾ ਕੀਤਾ ਜਿਹੜੇ ਹਲਕੇ ਚ ਸਾਰਾ ਪਾਰਟੀ ਨੇ ਸਿਆਸਤਾਂ ਕਰਕੇ ਬੜੀ ਗਾਂ ਵੀ ਸੋਚ ਰੱਖ ਕੇ ਇਹ ਨੌਜਵਾਨ ਚਿਹਰਾ ਸਦੋਂ ਇੱਥੇ ਗੱਟਾ ਵਾ ਅਸੀਂ ਪਾਰਟੀ ਦਾ ਵੀ ਪਤੋਤ ਸਿੰਘ ਸਾਹਿਬ ਦਾ ਜਿਨ੍ਹਾਂ ਨੇ ਕਾਚੀ ਸਾਹਿਬ ਨੂੰ ਇੱਥੇ ਸਾਨੂੰ ਉਮੀਦਵਾਰ ਕਾਰ ਇੱਕ ਨਵੀਂ ਰੂਹ ਉੱਕੀ ਗਈ ਕਿਉਂਕਿ ਅਸੀਂ ਸਾਰੇ ਚਾਹੁੰਦੇ ਸੀ ਕਿ ਉਮੀਦਵਾਰ ਜਿਹੜਾ ਵਾ ਸਾਡੇ ਸਾਰਿਆਂ ਦੇ ਵਿੱਚੋਂ ਹੋ ਕਾਚੀ ਜੀ ਬੜੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਸੇਵਾ ਕਰ ਰਹੇ ਨੇ ਜਿਲ੍ਹਾ ਪ੍ਰੋਗ ਇਹਨਾਂ ਦੇ ਆਉਣ ਦੇ ਨਾਲ ਆਮ ਆਦਮੀ ਪਾਰਟੀ ਦਾ ਜਿੰਨਾ ਕੇਡਰ ਸੀ ਉਹ ਪੂਰਾ ਉਤਸ਼ਾਹ ਦੇ ਵਿੱਚ ਹੋ ਗਿਆ ਇਹ ਪਾਰਟੀ ਦਾ ਜਿਹੜਾ ਫਕਰ ਸੀ ਜਿਨ੍ਹਾਂ ਨੇ ਪਾਰਟੀ ਲਈ ਮਿਹਨਤ ਕੀਤੀ ਸੀ ਦਾ ਮੋਦੀ ਦੀ ਅੱਖ ਚੱਕ ਪਾ ਕੇ ਕੌਣ ਬੋਲ ਸਕਦਾ ਉਹ ਅੰਮਿਤ ਕੇਜਰੀਵਾਲਾ ਉਹ ਮਾਨਦਾਰ ਇੱਦਾਂ ਹੀ ਬੋਲ ਸਕਦੇ ਆ ਬੜਾ ਇਹਨਾਂ ਨੇ ਸਾਡੀ ਲੀਡਰਸ਼ਿਪ ਨੂੰ ਕੇਜਰੀਵਾਲ ਕਰਕੇ ਅੱਗੇ ਹੋ ਕੇ ਲੜਾਈ ਲੜੀ ਆ ਔਰ ਹੁਣ ਵੀ ਇਹ ਪੰਜਾਬ ਪਹਿਲ ਕਰਨੀ ਕਰੂਗਾ ਭਾਈ ਮਾੜਾ ਇਹ ਮਾੜਾ ਇਦਾਂ ਨਾ ਕਰ ਯਾਰ ਬੀਜੇਪੀ ਵੀ ਦੇਖੀ ਲੋਕ ਸਭਾ ਦੇ ਉਮੀਦਵਾਰ ਅਸੀਂ ਬਣਾ ਕੇ ਭੇਜਦੇ ਰਹੇ ਚਾਹੇ ਕਾਂਗਰਸ ਦਾ ਬਣਾ ਕੇ ਭੇਜਿਆ ਚਾਹੇ ਬੀਜੇਪੀ ਦਾ ਬਣਾ ਕੇ ਭੇਜਿਆ ਪਰ ਦੁੱਖ ਦੀ ਗੱਲ ਇਹ ਹੈ ਕਿ ਉਹਦਾ ਪੁੱਤ ਇੱਕ ਮੈਂ ਵੇਖਿਆ ਉਹਦੀ ਵੀਡੀਓ ਕਿਤੇ ਨਲਕਾ ਫੜੀ ਤੁਰੇ ਫਿਰ ਜਾਵੇ ਮੈਂ ਅੱਜ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜੀ ਐਮਐਲਏ ਪਟਾਲਾ ਔਰ ਸਾਡੀ ਲੋਕ ਸਭਾ ਗੁਰਦਾਸਪੁਰ ਤੋਂ ਉਮੀਦਵਾਰ ਨੇ ਸਾਡੇ ਇੱਥੇ ਅੱਜ ਜੋ ਵਰਕਰ ਮੀਟਿੰਗ ਸੀਗੀ ਅਸੀਂ ਇੱਥੇ ਸੇਖਵਾ ਕਾਲਜ ਦੇ ਵਿੱਚ ਵਿਦਵਾਨ ਸਭਾ ਹਲਕਾ ਕਾਦੀਆਂ ਦੀ ਰੱਖੀ ਸੀ ਮੈਂ ਉਹਨਾਂ ਦਾ ਇੱਥੇ ਆਉਣ ਤੇ ਚੇਚੇ ਤੌਰ ਤੇ ਧੰਨਵਾਦ ਕਰਦਾ ਅੱਜ ਤੱਕ ਕੀਮਤੀ ਸਮਾਂ ਕੱਢ ਕੇ ਆਏ ਔਰ ਜਿਹੜੀ ਵਰਕਰ ਮੀਟਿੰਗ ਸੀ ਉਹ ਰੈਲੀ ਦਾ ਰੂਪ ਧਾਰਨ ਕਰ ਗਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਇੱਥੇ ਵਰਕਰ ਪੁੱਜਿਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਮੈਨੂੰ ਅੱਜ ਇਹ ਇੰਨੀ ਵੱਡੀ ਵਰਕਰਾਂ ਦੀ ਸ਼ਮੂਲੀਅਤ ਦੇਖ ਕੇ ਇਹ ਲੱਗ ਰਿਹਾ ਹੈ ਪਖਣਾ ਹੋ ਰਹੀ ਆ ਕਿ ਵਿਧਾਨ ਸਭਾ ਹਲਕਾ ਕਾਡੀਆਂ ਚ ਵੀ ਅਸੀਂ ਜਿਹੜਾ ਵਾ ਬਹੁਤ ਵੱਡੀ ਲੀਡ ਨਾਲ ਕਲਸੀ ਜੀ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਔਰ ਪੂਰੀ ਲੋਕ ਸਭਾ ਦੇ ਵਿੱਚ ਜਿਹੜਾ ਵਾ ਜਿਹੜਾ ਇਹਨਾਂ ਦਾ ਪ੍ਰਚਾਰ ਆ ਉਹ ਇੱਕ ਨੰਬਰ ਤੇ ਚੱਲ ਰਿਹਾ ਔਰ ਬਹੁਤ ਵੱਡੀ ਲੀਡ ਦੇ ਨਾਲ ਇਹ ਜਿੱਤਣਗੇ ਕਿਉਂਕਿ ਜਿਸ ਤਰ੍ਹਾਂ ਇਹਨਾਂ ਦੱਸਿਆ ਜੋ ਸਰਕਾਰ ਦੀਆਂ ਪ੍ਰਾਪਤੀਆਂ ਨੇ ਜਿਸ ਤਰ੍ਹਾਂ ਧੀਰੋ ਬੈਲਾ 42000 ਨੌਕਰੀਆਂ ਜੋ ਮੁਹੱਲਾ ਕਲੀਨਿਕ ਖੋਲੇ ਆ ਜੋ ਕਿਸਾਨੀ ਦੇ ਖੇਤਰ ਚ ਕੰਮ ਹੋਇਆ ਹੈਲਥ ਦੇ ਖੇਤਰ ਚ ਕੰਮ ਹੋਇਆ ਜੋ ਪੁਲਿਸ ਦੇ ਵਿੱਚ ਮੋਡਰਨਾਈਜੇਸ਼ਨ ਹੋਈ ਆ ਸੜਕ ਸਖਿਆ ਫੋਰਸ ਆ ਹਰ ਐਸ ਐਚਓ ਨੂੰ ਨਵੀਆਂ ਗੱਡੀਆਂ ਜਿਹੜੀਆਂ ਦਿੱਤੀਆਂ ਗਈਆਂ ਉਹਦੇ ਨਾਲ ਇੱਕ ਬੜਾ ਸਾਰੇ ਸਿਸਟਮ ਦੇ ਵਿੱਚ ਚੇਂਜ ਆਇਆ ਫਿਰ ਥਰਮਲ ਪਲਾਂਟ ਜਿਹੜੇ ਪ੍ਰਾਈਵੇਟ ਸੀਗੇ ਉਹਨਾਂ ਨੂੰ ਖਰੀਦ ਕੇ ਸਰਕਾਰੀ ਬਣਾ ਕੇ ਸਸਤੀ ਬਿਜਲੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ ਕਿ ਕਿਸਾਨੀ ਦੀ ਗੱਲ ਕਰੀਏ ਤਾਂ ਕਿਸਾਨਾਂ ਨੂੰ ਜਿਹੜਾ ਵਾ ਖਾਸ ਕਰਕੇ ਸਾਡੀ ਘੰਨੇ ਦੀ ਬੇਲ ਤੱਕ ਅਰਦਾਸ ਪੁਰ ਆਉਣੇ 300 ਕਰੋੜ ਦੀਆਂ ਜਿਹੜੀਆਂ ਬਕਾਇਆ ਪੇਮੈਂਟਾਂ ਆਹੀਂ ਪਿਛਲੇ 6 ਸਾਲ ਦੀਆਂ ਉਹ ਮਾਨ ਸਾਹਿਬ ਨੇ ਕੀਤੀਆਂ ਔਰ ਹਰ ਵਰਗ ਜਿਹੜਾ ਵਾ ਸਰਕਾਰ ਤੋਂ ਖੁਸ਼ ਆ ਔਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਧੜਿਆਂ ਦਾ ਬਗਾਵਤ ਦਾ ਸ਼ਿਕਾਰ ਹੋ ਗਈਆਂ ਕਾਂਗਰਸ ਨੇ ਅਜੇ ਅੱਧੇ ਕੈਂਡੀਡੇਟ ਦਿੱਤੇ ਆ ਤੇ ਮੈਨੂੰ ਲੱਗਦਾ ਉਦਾਂ ਹੀ ਡਰ ਕੇ ਆ ਕਿ ਇੰਨੀ ਬਗਾਵਤ ਹੋ ਗਈ ਆ ਕਿ ਬਾਕੀ ਦੇਣ ਨਾਲ ਇਹਨਾਂ ਦਾ ਕੀ ਹਾਲ ਹੋਊਗਾ ਔਰ ਇਸ ਹਾਲ ਕਾ ਦੀ ਤਲਦਾ ਵਾ ਸੋ ਮਾਨ ਸਾਹਿਬ ਨੇ ਜੋ ਨਾਰਾ ਦਿੱਤਾ 13 0 ਦਾ ਉਹ ਮੈਨੂੰ ਸਹਕਾਰ ਹੁੰਦਾ ਨਜ਼ਰ ਆਇਆ ਜੋਇਨਿੰਗ ਵੀ ਕਰਵਾਈ ਹੈ। ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਨੌਜਵਾਨ ਜਿਹੜੇ ਕਿ ਸਭ ਤੋਂ ਛੋਟੀ ਉਮਰ ਦੇ ਪੰਜਾਬ ਦੇ ਸਰਪੰਚ ਬਣੇ ਸੀ ਰਾਹੁਲ ਸ਼ਰਮਾ ਜੀ ਔਰ ਐਨਐਸਯੂਆਈ ਦੇ ਪੰਜਾਬ ਦੇ ਉਹ ਵਾਈਸ ਪ੍ਰਧਾਨ ਸੀ ਉਹ ਔਰ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਤਿੰਨ ਪੀੜੀਆਂ ਤੋਂ ਉਹਨਾਂ ਦੇ ਦਾਦਾ ਜੀ ਉਹਨਾਂ ਦੇ ਫਾਦਰ ਔਰ ਇਹ ਤਿੰਨ ਪੀੜੀਆਂ ਤੋਂ ਬਾਜਵਾ ਨਾ ਚੱਲ ਰਹੇ ਸੀਗੇ ਔਰ ਅੱਜ ਕਾਂਗਰਸ ਨੂੰ ਅਲਵਦਾ ਕਹਿ ਕੇ ਬਾਜਵਾ ਪਰਿਵਾਰ ਨੂੰ ਅਲਵਦਾ ਕਹਿ ਕੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਉਹ ਪਾਰਟੀ 'ਚ ਸ਼ਾਮਲ ਹੋਏ ਆ ਔਰ ਮੈਂ ਧੰਨਵਾਦ ਕਰਦਾ ਹਾਂ ਅੱਜ ਕਾਂਗਰਸ ਦਾ ਵਿਧਾਨ ਸਭਾ ਹਲਕਾ ਕਾਦੀਆਂ 'ਚ ਲੱਕ ਟੁੱਟ ਗਿਆ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਬਹੁਤ ਚੇਅਰਮੈਨ ਲੈਵਲ ਦੀਆਂ ਸਰਪੰਚਾ ਲੈਵਲ ਦੀਆਂ ਬਹੁਤ ਵੱਡੀਆਂ-ਵੱਡੀਆਂ ਜੁਆਇਨਿੰਗ ਜਿਹੜੀਆਂ ਨੇ ਆਉਣ ਵਾਲੇ ਸਮੇਂ 'ਚ ਕਾਦੀਆਂ 'ਚ ਕਰਾਂਗਾ ਹਰ ਮੈਂ ਧੰਨਵਾਦ ਕਰਦਾ ਹਾਂ ਲੋਕਾਂ ਦੇ ਪਿਆਰ ਦਾ ਇਹਨਾਂ ਮਾਣ ਸਤਕਾਰ ਦੇ ਰਹੇ ਨੇ ਔਰ ਸੰਘਰਸ਼ ਜਿਹੜੀ ਹੈ ਇਹ ਜਿਹੜੀ ਲੜਾਈ ਹੈ ਇਹ ਸਾਡੀ ਲੜਾਈ ਨਹੀਂ ਆ ਲੋਕ ਆਪ ਲੜਾਈ ਲੜ ਰਹੇ ਨੇ ਆ ਹੁਣ ਮੈਂ ਸਵੇਰ ਦਾ ਲਿਖ ਰਿਹਾ ਜੀ ਮੈਂ ਫਤਿਹਗੜ ਚੂੜੀਆਂ ਤੋਂ ਹੁੰਦਿਆ ਹੁੰਦਿਆ ਡੇਰਾ ਬਾਬਾ ਨਾਨਕ ਤੋਂ ਕੁੰਮਕੇ ਹੁਣ ਮੈਂ ਸੇਖੋਂ ਪਿੰਡ ਪਹੁੰਚਿਆ ਔਰ ਜਿੱਥੇ ਮੇਰੇ ਭਰਾ ਨੇ ਕਾਦੀਆਂ ਦੇ ਸਾਰੇ ਹਲਕੇ ਦੇ ਵਰਕਰ ਇੰਚਾਰਜਾਂ ਨੂੰ ਸੁਨੇਹਾ ਲਾਇਆ ਔਰ ਪਹੁੰਚੇ ਨੇ ਪੂਰੇ ਇੱਥੇ ਜਿਹੜਾ ਇੱਕ ਮੀਟਿੰਗ ਸੀ ਜਿਹੜਾ ਮੀਟਿੰਗ ਜਿਹੜੀ ਇੱਕ ਰੈਲੀ ਦਾ ਰੂਪ ਧਾਰਨ ਕਰਦੀ ਸੀ ਜੀ ਇੱਕ ਗੱਲ ਪਰ ਦੇਖੋ ਮੈਂ ਤੁਹਾਨੂੰ ਦੱਸਦਾ ਨਹੀਂ ਨਹੀਂ ਅਸਰ ਨਹੀਂ ਸੋ ਕਹਿਣ ਦਾ ਭਾਵ ਸਭ ਤੋਂ ਵੱਡੀ ਗੱਲ ਇਹ ਆ ਜਿਹੜਾ 600 ਯੂਨਟ ਬਿਜਲੀ ਫ੍ਰੀ ਦਿੰਦੀ ਹੈ ਉਹ ਸਭ ਤੋਂ ਵੱਡਾ ਚੈਲੰਜ ਸੀ ਸਾਡੇ ਵਾਸਤੇ ਉਹ ਜੇ ਅਸੀਂ ਪੂਰਾ ਕਰ ਦਿੱਤਾ ਨਾ ਤੇ ਬੀਬੀਆਂ ਵਾਲਾ ਜਿਹੜਾ ਸਾਡੀ ਔਰਤਾਂ ਵਾਲਾ 100000 ਰੁਪਿਆ ਇਹਦੇ ਦੇਖੋ ਜੋ ਇੱਕ ਗਰੰਟੀਆਂ ਦਿੱਤੀਆਂ ਨੇ ਇੱਕ ਅਰਵਿੰਦ ਕੇਜਰੀਵਾਲ ਜੀ ਨੇ ਭਗਵੰਤ ਮਾਨ ਇਹਦੇ ਪੂਰੀਆਂ ਕਰਾਂਗੇ ਜੀ ਕੋਰਦੀ ਪਾਰਟੀ ਵਾਲਾ ਕੈਂਡੀਡੇਟ ਵੀ ਜਲਦੀ ਲੈ ਆਓ ਨਹੀਂ ਤੇ ਝਾੜੂ ਸਾਰਾ ਫਿਰ ਜਾਣਾ ਜੋ ਰੇਟ ਨੇ ਨਾ ਕਾਫੀ ਲੇਟ ਰੇ ਮੁਕਾਬਲਾ ਕੋਈ ਹੋਵੇ ਨਾਲ ਭੱਜਦਾ ਹੋਵੇ ਤੇ ਦੌੜਨ ਦਾ ਵੀ ਮਜ਼ਾ ਹੁੰਦਾ ਕੋਰਦੀ ਮੁਕਾਬਲਾ ਕਿਹਦਾ ਕਹਿੰਦੇ ਆ ਮੇਰਾ ਮੁਕਾਬਲਾ ਨਹੀਂ ਮੈਂ ਕਹਿ ਸਕਦਾ ਮੈਨੂੰ ਇਹ ਜਿਹੜੀ ਲੜਾਈ ਹੈ ਨਾ ਦੇਖੋ ਸਭ ਤੋਂ ਵੱਡੀ ਗੱਲ ਆ ਹਰ ਪਿੰਡ 'ਚ ਜਾ ਰਹੇ ਆ 85% ਲੋਕਾਂ ਦੇ ਬਿੱਲ ਜ਼ੀਰੋ ਉਹਨਾਂ ਨੂੰ ਇੱਕ ਗੱਲ ਪੁੱਛਦੇ ਆ ਨਾ ਜੀ ਕਿਹਨੂੰ ਵੋਟ ਪਾਉਣੀ ਕਹਿੰਦੇ ਯਾਰ ਸਾਡਾ ਬਿੱਲ ਜ਼ੀਰੋ ਆ ਇਹ ਗੋੜਤ ਜਿਹੜੀ ਆ ਆਮ ਆਦਮੀ ਪਾਰਟੀ ਭਗਵੰਤ ਮਾਨ ਜਿਹਦਾ 1500 ਜਿਹਦਾ 2000 ਜਿਹਦਾ 2500 ਜਿਹਦਾ 3000 ਬਚਦਾ ਆ ਹੁਣ ਸੇਖੋਂ ਸਾਹਿਬ ਨੇ ਕਿਹਾ ਵੀ ਹੱਥ ਖੜੇ ਕਰੋ ਜਿਹਦਾ ਜਿਹਦਾ ਬਿੱਲ ਜ਼ੀਰੋ ਆ ਤੁਹਾਡੇ ਸਾਹਮਣੇ ਆ ਵੀ ਸ਼ੈਦ ਹੀ ਆ ਕੋਈ ਇਹ ਨਹੀਂ ਰੱਖਿਆ ਇਹ ਐਸਸੀ ਦਾ ਬਿੱਲ ਜ਼ੀਰੋ ਕਰਨਾ ਬੀਸੀ ਦਾ ਰੱਖਣਾ ਇਹ ਨਹੀਂ ਰੱਖਿਆ ਵੀ ਗਰੀਬ ਦਾ ਕਰਨਾ ਹੈ ਅਮੀਰ ਦਾ ਨਹੀਂ ਕਰਨਾ ਕਬੜੀਆਂ ਸਾਰੇ ਐ 600 ਜਿਹਨ ਤੋਂ ਜਿੱਦੀ ਬਿਜਲੀ ਘੱਟ ਰਿਹਾ ਉਹਦਾ ਬਿੱਲ ਜ਼ੀਰੋ ਆ ਇਹ ਬੜਾ ਤਗੜਾ ਇੰਪੈਕਟ ਹੈ ਲੋਕਾ ਮੈਂ ਕਿਹਾ ਜੀ ਵੇਖੋ ਕਿਤਨਾ ਇਹਨਾਂ ਤੇ ਜਾਣ ਪਈ ਹੈ ਮੈਨੂੰ ਯਾਦ ਤਾਂ ਵੀ ਹੁਣ ਇਹਨਾਂ ਨੇ ਅੱਗੇ ਨਾਲ ਤੀਣੀ ਰਫ਼ਤਾਰ ਤੇ ਜਾਣਾ ਇਹਨਾਂ ਨੇ ਰਿਜ਼ਲਟ ਜਿਹੜੇ ਤੁਹਾਡੇ ਸਾਹਮਣੇ ਆਉਂਦੇ